ਉਹਨੇ ਲਾਗੂ ਵੀ ਕਰਤਾ ਕਾਨੂੰਨ। ਜਿਹੜਾ ਬਾਦਲਾਂ ਤੋਂ ਮਾਫੀ ਮੰਗੇ, ਸੁਖਬੀਰ ਬਾਦਲ ਦੇ ਸਾਲੇ ਤੋਂ ਹਾੜੇ ਕੱਢ ਕੱਢ ਕੇ ਮਿੰਨਤਾਂ ਕਰਕੇ ਮਾਫੀ ਮੰਗ ਜੇ ਪੰਜਾਬ ਦੇ ਮਸਲਿਆਂ ਪਿੱਛੇ, ਉਹ ਪੰਜਾਬ ਦੇ ਨਾਲ ਨਹੀਂ ਖੜ ਸਕਦਾ।
ਅੱਜ ਐਮਪੀ ਬੈਠਣੇ ਸੀਗੇ ਜੰਤਰ ਮੰਤਰ ਤੇ, ਕੇਂਦਰ ਨੇ ਜਿਹੜੇ ਉਹਨਾਂ ਦੇ ਟੈਂਟ ਪੱਟ ਪੱਟਤੇ ਤੇ ਕੁਰਸੀਆਂ ਚੁਕਾਤੀਆਂ।
ਕੇਂਦਰ ਨੇ ਪਹਿਲਾਂ ਹੀ ਬਹੁਤ ਮਾੜਾ ਕੀਤਾ ਹੈ ਕਿਸਾਨਾਂ ਨਾਲ।
ਨਾਭਾ ਵਿਖੇ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਵੱਲੋਂ ਅੱਜ ਆਈਟੀਆਈ ਨਾਭਾ ਵਿਖੇ ਬਿਆਲੀ ਲੜਕੇ ਅਤੇ ਲੜਕੀਆਂ ਨੂੰ ਵੈਲਡਿੰਗ ਸੈੱਟ ਅਤੇ ਸਿਲਾਈ ਮਸ਼ੀਨਾਂ ਦਿੱਤੀਆਂ ਨੇ। ਇਸ ਮੌਕੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਗਿਆ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਅੱਜ ਸਿੰਘੂ ਬਾਰਡਰ ਤੇ ਕਿਸਾਨਾਂ ਨੂੰ ਸਮਰਥਨ ਦੇਣ ਦੇ ਮੁੱਦੇ ਤੇ ਧਰਮਸੋਤ ਨੇ ਤੰਜ ਕੱਸਦਿਆਂ ਕਿਹਾ ਕਿ ਅਰਵਿੰਦ ਕੇਜਰੀਵਾਲ ਤਾਂ ਝੂਠਾ ਬੰਦਾ ਹੈ। ਉਹਨਾਂ ਨੇ ਦਿੱਲੀ ਵਿਖੇ ਤਾਂ ਇਹ ਕਾਨੂੰਨ ਲਾਗੂ ਕਰ ਦਿੱਤੇ ਨੇ, ਹੁਣ ਕਿਸਾਨਾਂ ਨੂੰ ਸਮਰਥਨ ਦੇਣ ਦੀ ਗੱਲ ਆਖ ਰਹੇ ਨੇ।
ਅਸੀਂ ਮਸ਼ੀਨਾਂ ਜਿਵੇਂ ਬੱਚੀਆਂ ਨੇ ਜਿਨ੍ਹਾਂ ਨੇ ਸਾਲ ਦਾ ਕੋਰਸ ਪੂਰਾ ਕੀਤਾ, ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਨੇ ਔਰ ਬਿਆਲੀ ਵੈਲਡਿੰਗ ਸੈੱਟ ਜਿਨ੍ਹਾਂ ਬੱਚਿਆਂ ਨੇ ਸਾਲ ਭਰ ਕੋਰਸ ਪੂਰਾ ਕਰਕੇ ਮਿਹਨਤ ਕਰਕੇ ਇਹ ਕੋਰਸ ਪਾਸ ਕੀਤਾ ਸੀ, ਉਹਨਾਂ ਬਿਆਲੀ ਬੱਚਿਆਂ ਨੂੰ ਅਸੀਂ ਰੁਜ਼ਗਾਰ ਦੇਣ ਵਾਸਤੇ ਵੈਲਡਿੰਗ ਸੈੱਟ ਦਿੱਤੇ ਨੇ। ਔਰ ਅੱਗੇ ਨੂੰ ਵੀ ਮੈਂ ਇੱਥੇ ਡਿਊਟੀ ਲਗਾਈ ਹੈ ਕਿ ਜਿੰਨੇ ਬੱਚੇ ਨੇ ਇੱਥੇ ਨਾਭੇ ਦੀਆਂ ਦੋਨੋਂ ਆਈਟੀਆਈਜ਼, ਜਿਨ੍ਹਾਂ ਬੱਚਿਆਂ ਨੇ ਵੀ ਜਿਹੜਾ ਜਿਹੜਾ ਵੀ ਕੋਰਸ ਪਾਸ ਕੀਤਾ ਹੈ, ਐਸਸੀ ਬੱਚਿਆਂ ਨੇ, ਉਹ ਸਮਾਨ ਅਸੀਂ ਦੇਵਾਂਗੇ ਉਹਨਾਂ ਨੂੰ ਜਿਹੜੇ ਬਾਕੀ ਰਹਿੰਦੇ ਨੇ।
ਕਿੰਨੀ ਡੇਟ ਤੋਂ ਜੀ?
ਹਾਂਜੀ, ਡੇਟ ਤੋਂ ਮੈਂ ਅਜੇ ਲਿਸਟ ਮੰਗੀ ਹੈ, ਡੇਟ ਤਾਂ ਬਾਅਦ ਚ ਦੱਸਾਂਗੇ।
ਕਿੰਨੀ ਡੇਟ ਤੋਂ ਜੀ ਇਹ ਜਿਹੜੀ? ਨਹੀਂ, ਸਾਲ ਭਰ ਦੇ ਕੀਤਾ ਜਾਂ ਦੋ ਸਾਲ ਦਾ ਜਾਂ ਤਿੰਨ ਸਾਲ ਦਾ?
ਨਾ, ਹੁਣੇ ਹੁਣੇ ਸਾਲ ਵਾਲੀ ਸਾਲ ਵਾਲੀ।
ਇੱਕ ਸਾਲ ਸਾਲ ਵਾਲੇ।
ਅਰਵਿੰਦ ਕੇਜਰੀਵਾਲ ਅੱਜ ਗਏ ਨੇ ਸਿੰਘੂ ਬਾਰਡਰ ਤੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਮੈਂ ਤਾਂ ਸੇਵਾਦਾਰ ਆ, ਮੈਂ ਕਿਸਾਨਾਂ ਦੇ ਹੱਕ 'ਚ ਆ।
ਕਿਸਾਨਾਂ ਨਾਲ ਗੱਲਬਾਤ।
ਗੱਲ ਇਹ ਆ, ਉਹਦਾ ਤਾਂ ਕੋਈ ਇੱਕ ਬਿਆਨ ਹੀ ਨਹੀਂ ਹੁੰਦਾ। ਉਹ ਬਿਆਨ ਕਦੇ ਕਦੇ ਦੇਖੋ, ਸਭ ਤੋਂ ਪਹਿਲਾਂ ਤਾਂ ਉਹਨੇ ਐਡਮਿਟ ਕਰ ਲਿਆ, ਉਹਨੇ ਲਾਗੂ ਵੀ ਕਰਤਾ ਕਾਨੂੰਨ, ਕਿਸਾਨਾਂ ਨਾਲ ਕਿੱਥੇ ਹੈ? ਜਦੋਂ ਉਹਨੇ ਕਸ- ਉਹਨੇ ਨੋਟੀਫਾਈ ਕਰ ਦਿੱਤਾ ਕਾਨੂੰਨ, ਅਸੀਂ ਰਿਜੈਕਟ ਕੀਤਾ, ਉਹ ਕਾਨੂੰਨ ਲਾਗੂ ਕਰ ਰਿਹਾ, ਉਹ ਕਿਸਾਨਾਂ ਨਾਲ ਹੈ ਹੀ ਨਹੀਂ। ਦਾਤੀ ਹਾਥੀ ਕੇ दांत ਖਾਣੇ ਕੇ ਲਈ ਔਰ ਦਿਖਾਣੇ ਕੇ ਲਈ ਔਰ। ਇਹ ਕੇਜਰੀਵਾਲ ਦਾ ਕੰਮ ਆ, ਕਿਤੇ ਨਹੀਂ ਖੜ ਸਕਦਾ ਉਹ। ਜਿਹੜਾ ਬਾਦਲਾਂ ਤੋਂ ਮਾਫੀ ਮੰਗੇ, ਸੁਖਬੀਰ ਬਾਦਲ ਦੇ ਸਾਲੇ ਤੋਂ ਹਾੜੇ ਕੱਢ ਕੱਢ ਕੇ ਮਿੰਨਤਾਂ ਕਰਕੇ ਮਾਫੀ ਮੰਗ ਜੇ ਪੰਜਾਬ ਦੇ ਮਸਲਿਆਂ ਪਿੱਛੇ, ਉਹ ਪੰਜਾਬ ਦੇ ਨਾਲ ਨਹੀਂ ਖੜ ਸਕਦਾ।
ਅੱਜ ਐਮਪੀ ਬੈਠਣੇ ਸੀਗੇ ਜੰਤਰ ਮੰਤਰ ਤੇ, ਕੇਂਦਰ ਨੇ ਜਿਹੜੇ ਉਹਨਾਂ ਦੇ ਟੈਂਟ ਪੱਟ ਪੱਟਤੇ ਤੇ ਕੁਰਸੀਆਂ ਚੁਕਾਤੀਆਂ।
ਕੇਂਦਰ ਨੇ ਪਹਿਲਾਂ ਹੀ ਬਹੁਤ ਮਾੜਾ ਕੀਤਾ ਹੈ ਕਿਸਾਨਾਂ ਨਾਲ। ਇਕੱਲੇ ਕਿਸਾਨ ਨਹੀਂ, ਆੜ੍ਹਤੀਏ ਨੇ, ਮਜ਼ਦੂਰ ਨੇ, ਪੱਲੇਦਾਰ ਨੇ, ਸਾਰੇ। ਅੱਜ ਉਸ ਅੰਨਦਾਤਾ ਨਾਲ ਧੱਕਾ ਹੋ ਰਿਹਾ। ਇਹ ਮੋਦੀ ਸਾਹਿਬ ਦਾ ਹੰਕਾਰ ਝਲਕ ਰਿਹਾ। ਇੱਥੇ ਤਾਂ ਰਾਵਣ ਵਰਗੇ ਨਹੀਂ ਰਹੀ ਸੋਨੇ ਦੀ ਲੰਕਾ, ਲੱਖ ਪੁੱਤ ਸਵਾ ਲੱਖ ਨਾਤੀ, ਅੱਜ ਰਾਵਣ ਦੇ ਘਰ ਦੀਆ ਨਾ ਬਾਤੀ। ਖੈਰ, ਉਹ ਵੱਖਰੀ ਗੱਲ ਹੈ ਕਿ ਮੋਦੀ ਸਾਹਿਬ ਨੇ ਵਿਆਹ ਹੀ ਨਹੀਂ ਕਰਾਇਆ। ਜੇ ਵਿਆਹ ਕਰਾਇਆ ਤਾਂ ਉਹ ਸੁਆਣੀ ਨੂੰ ਲੈ ਕੇ ਨਹੀਂ ਆਇਆ। ਨਾ ਉਹਨੂੰ ਗਏ ਦਾ ਫਿਕਰ ਹੈ, ਨਾ ਆਏ ਦਾ ਖ- ਫਿਕਰ ਹੈ। ਨੂੰਹ ਲਿਆਉਣੀ ਨਹੀਂ, ਧੀ ਤੋਰਨੀ ਨੂੰ, ਉਹਨੂੰ ਪ- ਹਿੰਦੁਸਤਾਨ ਨਾਲ ਕੱਖ ਨਹੀਂ ਜਾਪਦਾ। ਹੰਕਾਰ ਝਲਕ ਰਿਹਾ ਉਹਦਾ।
ਫਿਲਮ ਅਭਿਨੇਤਰੀ ਕੰਗਨਾ ਰਣੌਤ ਨੇ ਇੱਕ ਵਾਰ ਫਿਰ ਕਿਸਾਨਾਂ ਨੂੰ ਖ਼ਾਲਿਸਤਾਨੀ ਕਿਹਾ, ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਖਲ- ਖਾਲਿਸਤਾਨੀ ਕਹਿੰਦੇ ਨੇ, ਉਸ ਤੋਂ ਬਾਅਦ ਜੇ ਕਿਸਾਨਾਂ ਨੂੰ ਖਾਲਿਸਤਾਨ ਕਹਿੰਦੇ, ਮੈਂ ਖਾਲਿਸਤਾਨੀ ਹਾਂ।
ਅੱਠ ਦਸੰਬਰ ਨੂੰ ਭਾਰਤ ਬੰਦ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਅੱਠ ਦਸੰਬਰ ਨੂੰ?
ਠੋਕ ਕੇ ਲੋਕਾਂ ਨੂੰ ਬੰਦ ਕਰਨਾ ਚਾਹੀਦਾ, ਇਹਦਾ ਜਵਾਬ ਦੇਣਾ ਚਾਹੀਦਾ। ਇੱਕ ਅੰਨਦਾਤੇ ਦੇ ਨਾਲ ਧੱਕਾ ਹੋ ਰਿਹਾ, ਜਿਹੜਾ ਸੱਪਾਂ ਦੀਆਂ ਸਿਰੀਆਂ ਤੇ ਰਾਤ ਨੂੰ ਮਿੱਧ ਮਿੱਧ ਕੇ ਅਨਾਜ ਪੈਦਾ ਕਰਕੇ ਸਾਰਿਆਂ ਨੂੰ ਢਿੱਡ ਭਰਨ ਵਾਸਤੇ ਦਿੰਦਾ। ਜੇ ਅਨਾਜ ਨਹੀਂ ਖਾਵਾਂਗੇ, ਆਹ ਚੀਜ਼ਾਂ ਨਹੀਂ ਅਸੀਂ ਖਾ ਸਕਦੇ, ਨਾ ਖਾ ਸਕਦੇ, ਨਾ ਸੋਨਾ ਖਾ ਸਕਦੇ ਹਾਂ, ਨਾ ਅਸੀਂ ਚਾਂਦੀ ਖਾ ਸਕਦੇ ਹਾਂ। ਸਾਨੂੰ ਅਨਾਜ ਚਾਹੀਦਾ, ਅਨਾਜ ਸਾਨੂੰ ਅੰਨਦਾਤਾ ਕਿਸਾਨ ਪੈਦਾ ਕਰਕੇ ਦੇ, ਉਹਨੂੰ ਪਿੱਠ ਨਹੀਂ ਦਿਖਾਉਣੀ ਚਾਹੀਦੀ, ਉਹਦੇ ਨਾਲ ਖੜਨਾ ਚਾਹੀਦਾ।
ਕਿਸਾਨ ਤਾਂ ਇੱਕ ਪਾਸੇ ਧਰਨਿਆਂ ਤੇ ਬੈਠੇ, ਦੂਜੇ ਪਾਸੇ ਬੀਜੇਪੀ ਅੰਮ੍ਰਿਤਸਰ 'ਚ ਅੱਜ ਇੱਕ ਦਫ਼ਤਰ ਦਾ ਉਦਘਾਟਨ ਕਰ ਰਹੇ, ਸ਼ਵੇਤ ਮਲਿਕ ਉੱਥੇ ਉਦਘਾਟਨ।
ਪੰਜਾਬ ਦੇ
ਜੋ ਉਹਨਾਂ ਦਾ ਪਾਰਟੀ ਦਾ ਕੰਮ ਹੈ, ਮੈਂ ਨਹੀਂ ਕੁਝ ਕਹਿ ਸਕਦਾ।
ਅ, ਪੰਜ- ਪੰਜਾਬ ਦੇ ਖਿਡਾਰੀ ਜੀ ਜਿਹੜੇ ਅਵਾਰਡ ਵਾਪਸ ਕਰਨ ਲੱਗੇ ਹਰਿਆਣੇ ਦੇ ਵੀ, ਦਿੱਲੀ।
ਹਰ ਬੰਦਾ ਰੋਸ ਕਰ ਰਿਹਾ ਜੀ, ਦੇਖੋ ਹਰ ਬੰਦਾ ਰੋਸ ਕਰ ਰਿਹਾ। ਅੱਜ ਕਿਸਾਨ ਦੇ ਨਾਲ ਹਰ ਵਰਗ ਖੜ ਗਿਆ ਕਿ ਮੈਨੂੰ ਨਹੀਂ ਪਤਾ ਕਿ ਮੋਦੀ ਸਾਹਿਬ ਟੱਸ ਤੇ ਬਸ ਕਿਉਂ ਨਹੀਂ ਹੋ ਰਹੇ।
ਜਿਹੜਾ ਬਾਦਲ ਸਾਹਿਬ ਨੇ ਕਰਿਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅੜੀਅਲ ਰਵੱਈਆ ਕਿਉਂ ਅਪਣਾ ਰਿਹਾ ਕੇਂਦਰ ਸਰਕਾਰ?
ਇਹ ਤਾਂ ਉਹੀ ਜਾਣ ਸਕਦੇ ਨੇ ਜਿਹੜੇ ਜਿਹੜੇ ਲੋਕਾਂ ਨੂੰ ਹਮਦਰਦੀ ਨਹੀਂ ਹੁੰਦੀ ਕਿਸੇ ਨਾਲ, ਉਹ ਅੜੀਅਲ ਹੀ ਹੁੰਦੇ ਨੇ।
ਜਿਹੜਾ ਬਾਦਲ ਜਿਹੜਾ ਬਾਦਲ
ਰਾਵਣ ਨੂੰ ਅੜੀਅਲ ਸਮਝਦੇ ਸੀ, ਉਹਨੇ ਭਗਵਾਨ ਨਾਲ ਮੱਥਾ ਲਾ ਲਿਆ ਸੀ।
ਜਿਹੜਾ ਬਾਦਲ ਸਾਹਿਬ ਨੇ ਬੰਦ ਕ- ਵਾਪਸ ਕਰਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ,
ਜਿਹੜਾ ਬਾਦਲ ਨੇ ਵਾਰਡ ਵਾਪਸ ਕਰਿਆ, ਉਹਦੇ ਬਾਰੇ ਕੀ ਕਹਿਣਾ?
ਮੈਨੂੰ ਨਹੀਂ ਪਤਾ, ਬਹੁਤ ਦੇਰ ਨਾਲ। ਪਹਿਲਾਂ ਤਾਂ ਜਿਹੜੀ ਉਹਨਾਂ ਦੀ ਬੀਬੀ ਹੈ, ਪਹਿਲਾਂ ਮਤਾ ਪਾਸ ਕਰਵਾਇਆ ਉੱਥੇ ਹਰਸਿਮਰਤ ਕੌਰ ਨੇ। ਬਾਦਲ ਸਾਹਿਬ ਵੀ, ਸਰਦਾਰ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਸੀ, ਆਹ ਜਿਹੜੇ ਕਹਿੰਦੇ ਕਾਂਗਰਸੀ ਉਹੀ ਰੌਲਾ ਪਾਉਂਦੇ ਨੇ, ਇਹ 'ਚ ਕੁਝ ਮਾੜਾ ਹੀ ਹੈ ਨਹੀਂ, ਇਸ ਬਿੱਲ 'ਚ ਕਹਿੰਦੇ ਕੋਈ ਮਾੜਾ ਨਹੀਂ। ਉਹਨਾਂ ਨੂੰ ਪਤਾ ਲੱਗਿਆ ਮਾੜਾ ਹੈਗਾ, ਅਸੀਂ ਰਿਜੈਕਟ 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 ਕਰਤਾ, ਅੱਜ ਵੀ ਰਿਜੈਕਟ ਕਰ ਰਹੇ ਹਾਂ। ਬਾਦਲ ਸਾਹਿਬ ਨੂੰ ਬਾਅਦ 'ਚ ਆਇਆ ਇਹ ਤਾਂ, ਜਦੋਂ ਸਾਰੀ ਦੁਨੀਆ ਲੱਖਾਂ ਦੀ ਤਾਦਾਦ ਤੁਰ ਪਏ ਬਾਦਲ ਦੇ ਘਰ ਨੂੰ, ਫਿਰ ਉਹਨੇ ਅਸਤੀਫਾ ਦਿੱਤਾ, ਵਾਪਸ ਲਿਆ। ਇਹ ਤਾਂ ਮਗਰਮੱਛ ਦੇ ਹੰਝੂ ਨੇ ਕੋਈ ਲੇਟ।
ਚੰਦੂ ਮਾਜਰਾ ਜਿਹੜੇ ਗਠਬੰਧਨ ਵਾਸਤੇ ਮਹਾਰਾਸ਼ਟਰ ਵੀ ਗਏ ਆ, ਮਮਤਾ ਬੈਨਰਜੀ ਨਾਲ ਵੀ ਉਹਨਾਂ ਨਾਲ ਗੱਲ ਕੀਤੀ, ਲੱਗਦਾ ਨਤੀਜਾ ਬਣਾ।
ਜਿਹਦੇ ਨਾਲ ਮਰਜ਼ੀ ਕਰਨ। ਚੰਦੂ ਮਾਜਰਾ ਸਾਹਿਬ ਤਾਂ ਕਦੇ ਕੋਈ ਅਕਾਲੀ ਦਲ ਬਣਾ ਲੈਂਦੇ ਨੇ, ਕਦੇ ਸਰਬ ਹਿੰਦ ਅਕਾਲੀ ਦਲ, ਕਦੇ ਕੁਛ, ਇਹ ਤਾਂ ਪਤਾ ਨਹੀਂ ਕਿਹੜੀ ਬੇੜੀ 'ਚ ਬੈਠਣਗੇ।
ਸਨੀ ਦਿਓਲ ਕਹਿ ਰਹੇ ਨੇ ਵੀ ਜਿਹੜਾ ਆਰਡੀਨੈਂਸ ਬਿੱਲ ਨੂੰ ਲੈ ਕੇ ਵੀ ਅਸੀਂ ਦੇਖਣਾ ਕਿਸਾਨਾਂ ਨਾਲ, ਵੀ ਹੋਰ ਕਿਸੇ ਨੂੰ ਬੋਲਣ ਦੀ ਲੋੜ ਨਹੀਂ।
ਹਾਂਜੀ,
ਸਨੀ ਦਿਓਲ ਕਹਿ ਰਹੇ ਆਰਡੀਨੈਂਸ ਬਿੱਲਾਂ ਤੇ ਵੀ ਕਿਸਾਨ ਤੇ ਅਸੀਂ ਆਪ ਬੀਜੇਪੀ ਸਰਕਾਰ ਦੇਖੋ, ਹੋਰ ਕੋਈ ਬੋਲਣ ਦੀ ਲੋੜ ਨਹੀਂ ਕਿਸੇ ਪਿੱਛੇ।
ਕਿਉਂ ਨਾ ਬੋਲਣ? ਕਿ ਤੂੰ ਲੋਕਿਆ ਲੋਕਾਂ ਦੀਆਂ ਵੋਟਾਂ ਲੈ ਕੇ ਸੰਨੀ ਦਿਓਲ, ਤੈਨੂੰ ਲੋਕਾਂ ਨੇ ਵੋਟਾਂ ਪਾਈਆਂ, ਪੰਜਾਬ ਦੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਸਾਰਿਆਂ ਨੇ। ਅੱਜ ਕਹਿੰਦੇ ਬੋਲਣ ਨਾ, ਮੋਦੀ ਕਰੇਗਾ। ਮੋਦੀ ਨੇ ਕਰਨਾ ਹੁੰਦਾ ਪਹਿਲਾਂ ਕਿਉਂ ਨਾ ਕੀਤਾ? ਹੁਣ ਨੂੰ ਕਰ ਦਿੰਦਾ। ਬੰਦੇ ਦਾ ਪੁੱਤ ਹੈ, ਜੇ ਧਰਮਿੰਦਰ ਦਾ ਪੁੱਤ ਹੈ ਚੰਗੀ ਤਰ੍ਹਾਂ, ਹੁਣੇ ਜਾ ਕੇ ਮੋਦੀ ਨੂੰ ਕਹੇ ਵਾਪਸ ਲਵੇ ਤਿੰਨ ਚਲਾਨ।